ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਲਣ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ? ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਥਾਂ ਦੇ ਉੱਪਰ ਕਿਸੇ ਹੋਰ ਬੰਦੇ ਨੂੰ ਪੰਜਾਬ ਦਾ ਸੀਐਮ ਲਾਇਆ ਜਾਊਗਾ? ਜਿਹੜਾ ਬੰਦਾ ਪੰਜਾਬ ਦਾ ਸੀਐਮ ਲਾਇਆ ਜਾਊਗਾ, ਕੀ ਉਹ ਬੰਦਾ ਅਰਵਿੰਦ ਕੇਜਰੀਵਾਲ ਹੋਣਗੇ? ਕੀ ਅਰਵਿੰਦ ਕੇਜਰੀਵਾਲ ਇਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਬਣਨਾ ਲੋਚਦੇ ਨੇ? ਕੀ ਭਗਵੰਤ ਮਾਨ ਹੋਰਾਂ ਨੂੰ ਹਟਾਉਣ ਦੀ ਜਿਹੜੀਆਂ ਗੱਲਾਂ ਚੱਲ ਰਹੀਆਂ ਸੀ, ਕੀ ਉਹਨਾਂ ਗੱਲਾਂ ਦੇ ਉੱਪਰ ਮੋਹਰ ਲੱਗ ਚੁੱਕੀ ਹੈ? ਅੱਜ ਇਹ ਗੱਲਾਂ ਕਿਉਂ ਹੋ ਰਹੀਆਂ ਨੇ? ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਰਾਂ ਦੀ ਸੱਤਾ ਖੁੱਸ ਗਈ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਚੋਣ ਹਾਰ ਗਈ, ਬੀਜੇਪੀ ਸਰਕਾਰ ਦਿੱਲੀ ਦੇ ਵਿੱਚ ਸੱਤਾ ਦੇ ਵਿੱਚ ਆ ਗਈ, ਕੇਂਦਰ ਬੀਜੇਪੀ ਪਾਰਟੀ ਦਿੱਲੀ ਦੇ ਵਿੱਚ ਸੱਤਾ ਦੇ ਵਿੱਚ ਆ ਗਈ। ਆਮ ਆਦਮੀ ਪਾਰਟੀ ਜਿਹੜੀ ਇਸ ਗੱਲ ਦਾ ਦਾਅਵਾ ਤੇ ਵਾਅਦਾ ਕਰਦੀ ਸੀ ਕਿ ਅਸੀਂ ਇਸ ਦੇਸ਼ ਦੀ ਰਾਜਨੀਤੀ ਨੂੰ ਬਦਲਾਂਗੇ, ਅਸੀਂ ਇਸ ਦੇਸ਼ ਦੇ ਵਿੱਚ ਇੱਕ ਅਲਟਰਨੇਟਿਵ ਖੜ੍ਹਾ ਕਰਾਂਗੇ, ਅਸੀਂ ਇਸ ਦੇਸ਼ ਨੂੰ ਭ੍ਰਿਸ਼ਟਾਚਾਰ ਮੁਕਤ ਕਰਾਂਗੇ, ਇਸ ਦੇਸ਼ ਨੂੰ ਅਸੀਂ ਮਾਫੀਆ ਮੁਕਤ ਕਰਾਂਗੇ, ਇਸ ਦੇਸ਼ ਦੀਆਂ ਜੜ੍ਹਾਂ ਦੇ ਵਿੱਚ ਜਿਹੜੇ ਕੀੜੇ ਬੈਠੇ ਨੇ ਇਹਨਾਂ ਕੀੜਿਆਂ ਦਾ ਅਸੀਂ ਖਾਤਮਾ ਕਰਾਂਗੇ। ਖਾਤਮਾ ਉਦੋਂ ਹੋਊਗਾ ਜੇ ਆਮ ਆਦਮੀ ਪਾਰਟੀ ਨੂੰ ਤੁਸੀਂ ਦਿੱਲੀ ਦੇ ਵਿੱਚ ਸੱਤਾ ਦੇ ਵਿੱਚ ਲੈ ਕੇ ਆਓਗੇ। ਆਹ ਗੱਲਾਂ ਅਰਵਿੰਦ ਕੇਜਰੀਵਾਲ ਹੋਰਾਂ ਨੇ ਉਦੋਂ ਕਹੀਆਂ ਜਦੋਂ ਅਰਵਿੰਦ ਕੇਜਰੀਵਾਲ ਹੋਰੀਂ ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਬਾਅਦ ਬਾਹਰ ਨਿਕਲੇ ਤੇ ਦਿੱਲੀ ਦੇ ਚੋਣ ਪਿੜ ਦੇ ਵਿੱਚ ਕੁੱਦੇ, ਆਪਣੀ ਕਿਸਮਤ ਉਹਨਾਂ ਨੇ ਅਜਮਾਈ। 2013 ਦੇ ਵਿੱਚ ਕਾਂਗਰਸ ਦੇ ਨਾਲ ਮਿਲ ਕੇ ਸਰਕਾਰ ਬਣਦੀ ਹੈ, 49 ਦਿਨ ਸਰਕਾਰ ਚੱਲਦੀ ਹੈ, ਉਸ ਤੋਂ ਬਾਅਦ ਸਰਕਾਰ ਉਹ ਘੇਰਤੀ ਜਾਂਦੀ ਹੈ। ਇਸ ਤੋਂ ਬਾਅਦ 2015 ਦੇ ਵਿੱਚ ਫਿਰ ਦੁਬਾਰਾ ਚੋਣ ਹੁੰਦੀ ਹੈ ਤੇ 67 ਸੀਟਾਂ ਆਮ ਆਦਮੀ ਪਾਰਟੀ ਨੂੰ ਆਉਂਦੀਆਂ ਨੇ। 15 ਤੋਂ ਬਾਅਦ ਚੋਣ ਹੁੰਦੀ ਹੈ 2020 ਦੇ ਵਿੱਚ, ਜਿੱਥੇ 61 ਸੀਟਾਂ ਆਉਂਦੀਆਂ ਨੇ। 20 ਤੋਂ ਬਾਅਦ ਹੁਣ ਚੋਣ ਸੀ 25 ਦੇ ਵਿੱਚ, 25 ਦੇ ਵਿੱਚ ਆਮ ਆਦਮੀ ਪਾਰਟੀ ਹਾਰ ਗਈ। ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ ਮੂੰਹ ਨਹੀਂ ਲਾਇਆ। ਹਾਲਾਂਕਿ ਵੋਟ ਪਰਸੈਂਟੇਜ ਕਾਫੀ ਹੋਈ, ਸੀਟਾਂ ਆਮ ਆਦਮੀ ਪਾਰਟੀ ਉੱਥੇ ਕਾਫੀ ਲੈ ਗਈ, ਪਰ ਲੋਕਾਂ ਨੇ ਜਿਹੜਾ ਤਾਕਤ ਦਾ ਉਹ ਤਾਕਤ ਸੀ ਜਿਹੜੀ ਰਾਜਨੀਤਿਕ, ਉਹ ਤਾਕਤ ਬੀਜੇਪੀ ਪਾਰਟੀ ਦੇ ਹੱਥ ਦੇ ਵਿੱਚ ਦੇਤੀ। ਸੈਂਟਰ ਦੇ ਵਿੱਚ ਪਹਿਲਾਂ ਹੀ ਬੀਜੇਪੀ ਹੈ, ਦਿੱਲੀ ਦੇ ਵਿੱਚ ਵੀ ਹੁਣ ਬੀਜੇਪੀ ਆ ਗਈ। ਇੱਕ ਦਿੱਲੀ ਉੱਥੋਂ ਜਿਹੜਾ ਦਿੱਲੀ ਦਾ ਲਿਕਰ ਪਾਲਿਸੀ ਸਕੈਮ ਸੀ ਜਾਂ ਅਰਵਿੰਦ ਕੇਜਰੀਵਾਲ ਹੋਰਾਂ ਦੇ ਘਰ ਨੂੰ ਸ਼ੀਸ਼ ਮਹਿਲ ਕਹਿ ਕੇ ਜਿਵੇਂ ਦਰਸਾਇਆ ਗਿਆ, ਇੱਕ ਤਾਂ ਬਜਟ ਦਾ ਵੱਡਾ ਪ੍ਰਭਾਵ ਪਿਆ, ਜਿਹੜਾ ਉੱਥੋਂ ਉਹ ਦੀ ਜਿਹੜੀ ਮਿਡਲ ਕਲਾਸ ਲੋਕ ਸੀ, ਬਜਟ ਤੋਂ ਬਾਅਦ ਜਿਸ ਤਰੀਕੇ ਨਾਲ ਟੈਕਸ ਮਾਫ ਹੋਏ, ਉਸ ਤੋਂ ਇੱਕ ਉਹਨਾਂ ਨੂੰ ਫਾਇਦਾ ਜਾਪਿਆ ਤੇ ਬੀਜੇਪੀ ਨੂੰ ਇਸ ਚੀਜ਼ ਦਾ ਫਾਇਦਾ ਮਿਲਿਆ। ਦੂਜਾ ਸੀ ਦੋਸਤੋ ਕਿ ਲਿਕਰ ਪਾਲਿਸੀ ਜਿਹੜਾ ਮਾਮਲਾ ਸੀ, ਉਸ ਮਾਮਲੇ ਨੇ ਡੈਂਟ ਪਾਇਆ ਅਰਵਿੰਦ ਕੇਜਰੀਵਾਲ ਦੀ ਸ਼ਖਸੀਅਤ ਨੂੰ, ਆਮ ਆਦਮੀ ਪਾਰਟੀ ਦੀ ਪੂਰੀ ਇਸ ਪਿਕਚਰ ਨੂੰ। ਇਸ ਤੋਂ ਜਿਹੜਾ ਅਗਲਾ ਪ੍ਰਭਾਵ ਸੀ ਉਹ ਜਿਵੇਂ ਸ਼ੀਸ਼ ਮਹਿਲ ਅਰਵਿੰਦ ਕੇਜਰੀਵਾਲ ਹੋਣਾਂ ਦਾ ਜਿਹੜਾ ਘਰ ਸੀ, ਉਸ ਘਰ ਨੂੰ ਪ੍ਰਚਾਰਿਆ ਗਿਆ, ਉਸ ਨੇ ਵੀ ਇੱਕ ਡੈਂਟ ਪਾਇਆ। ਹੁਣ ਲੋਕ ਜਿਹੜਾ ਸਵਾਲ ਉਠਾ ਰਹੇ ਨੇ, ਲੋਕ ਇਸ ਕਰਕੇ ਸਵਾਲ ਉਠਾ ਰਹੇ ਨੇ, ਜਾਂ ਲੋਕ ਕਹਿ ਲਓ ਜਾਂ ਦਿੱਲੀ ਦੇ ਵਿੱਚ ਬੈਠਿਆ ਹੋਇਆ ਉਹ ਮੀਡੀਆ ਕਹਿ ਲਓ, ਜਿਹਦੇ 'ਚ YouTube ਤੇ ਮੇਨ ਸਟ੍ਰੀਮ ਮੀਡੀਆ ਵੀ ਇਨਕਲੂਡ ਹੈ, ਉਹ ਕਹਿੰਦੇ ਨੇ ਕਿ ਕੀ ਅਰਵਿੰਦ ਕੇਜਰੀਵਾਲ ਮੁੜ ਜੇਲ੍ਹ ਜਾ ਸਕਦੇ ਨੇ? ਕੀ ਅਰਵਿੰਦ ਕੇਜਰੀਵਾਲ ਲਿਕਰ ਪਾਲਿਸੀ ਦੇ ਕੇਸ ਦੇ ਵਿੱਚ ਮੁੜ ਸਲਾਖਾਂ ਪਿੱਛੇ ਹੋ ਸਕਦੇ ਨੇ? ਉਹ ਕਹਿੰਦੇ ਨੇ ਕਿ ਜਿਵੇਂ ਨਰਿੰਦਰ ਮੋਦੀ ਹੋਰਾਂ ਨੇ ਬੀਜੇਪੀ ਦਫ਼ਤਰ ਤੋਂ ਸੰਬੋਧਨ ਹੁੰਦਿਆਂ ਕਿਹਾ ਕਿ ਕੈਗ ਦੀ ਜਿਹੜੀਆਂ ਰਿਪੋਰਟਾਂ ਨੇ, ਅਰਵਿੰਦ ਕੇਜਰੀਵਾਲ ਹੋਰੀਂ ਦੱਬੀ ਬੈਠੇ ਸੀ ਜਿਨ੍ਹਾਂ ਰਿਪੋਰਟਾਂ ਨੂੰ, ਉਹਨਾਂ ਰਿਪੋਰਟਾਂ ਨੂੰ ਬਾਹਰ ਕੱਢ ਕੇ ਉਹਨਾਂ ਦੇ ਉੱਪਰ ਹੁਣ ਕਾਰਵਾਈ ਹੋਊਗੀ। ਤਾਂ ਜੇਕਰ ਕਾਰਵਾਈ ਹੋਊਗੀ, ਕੀ ਲਿਕਰ ਪਾਲਿਸੀ ਵਾਲੇ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਮੁੜ ਜੇਲ੍ਹਾਂ ਦੇ ਵਿੱਚ ਜਾਣਾ ਪੈ ਸਕਦਾ? ਤਾਂ ਕਹਿੰਦੇ ਨੇ ਕਿ ਹੁਣ ਅਰਵਿੰਦ ਕੇਜਰੀਵਾਲ ਐਮਐਲਏ ਵੀ ਨਹੀਂ, ਯਾਨੀ ਕੋਈ ਕਿਸੇ ਤਰੀਕੇ ਦੀ ਪਾਵਰ, ਸੱਤਾ ਅਰਵਿੰਦ ਕੇਜਰੀਵਾਲ ਕੋਲ ਨਹੀਂ ਹੈ। ਜੇਕਰ ਸੱਤਾ ਨਹੀਂ ਹੈ ਤਾਂ ਕੀ ਉਹ ਸੱਤਾ ਜਿਹੜੀਆਂ ਏਜੰਸੀਆਂ ਜਾਂ ਜਾਂਚ ਏਜੰਸੀਆਂ ਕੁਝ ਵੀ, ਸੀਬੀਆਈ, ਈਡੀ ਜੋ ਵੀ ਹੈਗੀਆਂ ਨੇ, ਉਹਨਾਂ ਦਾ ਟਾਕਰਾ ਕਰਨ ਦੇ ਲਈ ਅਰਵਿੰਦ ਕੇਜਰੀਵਾਲ ਨੂੰ ਇੱਕ ਤਾਕਤ ਚਾਹੀਦੀ ਹੋਊਗੀ। ਉਹ ਤਾਕਤ ਪੰਜਾਬ ਦੀ ਸੀਐਮਸ਼ਿਪ ਦੇ ਵਿੱਚੋਂ ਮਿਲ ਸਕਦੀ ਹੈ। ਜਿਹੜੇ ਲੋਕ ਅਸੈਸਮੈਂਟ ਕਰ ਰਹੇ ਨੇ ਜਾਂ ਅਸੈਸ ਕਰ ਰਹੇ ਨੇ, ਅਸੈਸਮੈਂਟ ਲਾ ਰਹੇ ਨੇ, ਉਹ ਇਹ ਗੱਲਾਂ ਸੋਚ ਰਹੇ ਨੇ ਕਿ ਜੇਕਰ ਅਰਵਿੰਦ ਕੇਜਰੀਵਾਲ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇ ਤਾਂ ਉਹਨਾਂ ਕੋਲ ਇੱਕ ਤਾਕਤ ਹੋਊਗੀ। ਉਹ ਤਾਕਤ ਜਦੋਂ ਉਹਨਾਂ ਨੂੰ ਮੁੜ ਲਿਕਰ ਪਾਲਿਸੀ ਦੇ ਵਿੱਚ ਉਲਝਾਉਣ ਦੀ ਕੋਸ਼ਿਸ਼ ਹੋਊਗੀ ਤਾਂ ਟਾਕਰਾ ਕਰਨ ਦੇ ਉਹ ਤਾਕਤ ਸਮਰੱਥ ਹੋਊਗੀ। ਇਸ ਗੱਲਾਂ ਦੇ ਵਿੱਚੋਂ ਗੱਲਾਂ ਲਈ ਜਾ ਰਹੀਆਂ ਨੇ। ਦੂਜੀ ਗੱਲ ਕਹੀ ਜਾ ਰਹੀ ਹੈ ਕਿ ਪੰਜਾਬ ਦੇ ਜਿਹੜੇ ਸੀਐਮ ਨੇ ਭਗਵੰਤ ਮਾਨ, ਉਹਨਾਂ ਦਾ ਨਿਰੰਤਰ ਕੰਟਰੋਲ ਨਹੀਂ ਹੈ, ਪੰਜਾਬ ਸਹੀ ਤਰੀਕੇ ਨਾਲ ਚੱਲ ਨਹੀਂ ਰਿਹਾ। 3 ਸਾਲ ਕਿਵੇਂ ਨਿਕਲ ਗਏ ਪਤਾ ਨਹੀਂ ਚੱਲਿਆ, 3 ਸਾਲ ਦੇ ਵਿੱਚ ਕੋਈ ਕੰਮ ਨਹੀਂ ਹੋਇਆ। ਜਿਵੇਂ ਕਿਹਾ ਗਿਆ ਸੀ ਪੰਜਾਬ ਦੇ ਵਿੱਚ ਵੀ land mafia, sand mafia, cable mafia, education mafia, ਸਾਰੇ ਮਾਫੀਆ ਨੂੰ ਨੱਥ ਪਾਈ ਜਾਊਗੀ ਤੇ ਜਿਹੜੇ ਲੋਕ ਭ੍ਰਿਸ਼ਟ ਨੇ ਉਹਨਾਂ ਤੋਂ ਪੈਸੇ ਦੀ ਰਿਕਵਰੀ ਕੀਤੀ ਜਾਊਗੀ, ਭ੍ਰਿਸ਼ਟ ਜਿਹੜੇ ਲੀਡਰ ਨੇ ਉਹ ਲੀਡਰ ਜੇਲ੍ਹਾਂ ਦੇ ਵਿੱਚ ਜਾਣਗੇ। ਸਿੱਖਿਆ, ਸਿਹਤ ਪਹਿਲ ਦੇ ਆਧਾਰ ਦੇ ਉੱਪਰ, ਇਹਨਾਂ ਚੀਜ਼ਾਂ ਦੇ ਉੱਪਰ ਸਾਡੀ ਪਹਿਲ ਕਦਮੀ ਹੋਊਗੀ। ਕਈ ਗਰੰਟੀਆਂ ਅਰਵਿੰਦ ਕੇਜਰੀਵਾਲ ਨੇ ਦਿੱਤੀਆਂ, ਕਿਸਾਨੀ ਕਰਜ਼ੇ ਮਾਫ ਹੋਣਗੇ। ਭਗਵੰਤ ਮਾਨ ਹੋਰਾਂ ਨੇ ਕਿਹਾ ਕਿਸਾਨੀ ਨੂੰ ਕੱਢਿਆ ਜਾਊਗਾ, ਮਜ਼ਦੂਰਾਂ ਦੇ ਨਾਲ ਖੜਿਆ ਜਾਊਗਾ। ਜਿਵੇਂ ਭਗਵੰਤ ਮਾਨ ਹੋਰੀਂ ਗਾਉਂਦੇ ਵੀ ਹੁੰਦੇ ਸੀ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਇਹ ਸਾਰੀਆਂ ਚੀਜ਼ਾਂ ਨੂੰ ਲੋਕਾਂ ਨੇ ਦੇਖਦੇ ਹੋਏ ਵੋਟਾਂ ਪਾਈਆਂ, ਪਰ 3 ਸਾਲ ਦੇ ਵਿੱਚ ਉਸ ਤਰੀਕੇ ਦੀ ਪਰਫਾਰਮੈਂਸ ਆਮ ਆਦਮੀ ਪਾਰਟੀ ਨਹੀਂ ਦਿਖਾ ਸਕੀ ਜਿੱਦਾਂ ਦੀ ਲੋਕਾਂ ਨੇ ਉਮੀਦਾਂ ਲਾਈਆਂ ਸੀ। ਇਸ ਕਰਕੇ ਵੀ ਕਿਹਾ ਜਾ ਰਿਹਾ, ਹੁਣ ਕਿਹਾ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਸਾਰੇ ਐਮਐਲਏ ਦਿੱਲੀ ਸੱਦੇ, ਕੈਬਨਿਟ ਪੰਜਾਬ ਸਰਕਾਰ ਦਿੱਲੀ ਸੱਦੀ, ਪੰਜਾਬ ਦੀ ਕੈਬਨਿਟ ਮੀਟਿੰਗ ਰੱਦ ਕਰਕੇ ਦਿੱਲੀ ਸਾਰੇ ਲੋਕ ਗਏ, ਉਹ ਵੀ ਅਰਵਿੰਦ ਕੇਜਰੀਵਾਲ ਨੂੰ ਇਸ ਸਵਾਲਾਂ ਦੇ ਕਟਹਿਰੇ 'ਚ ਖੜਾ ਕਰਦੇ ਨੇ। ਹਾਲਾਂਕਿ ਸੁਪਰੀਮੋ ਨੇ, ਆਮ ਆਦਮੀ ਪਾਰਟੀ ਦੇ ਸੁਪਰੀਮੋ ਕੀ ਮੇਨ ਨੇ, ਉਹ ਮੀਟਿੰਗ ਸੱਦ ਸਕਦੇ ਨੇ, ਪਰ ਕਿਹਾ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਹੁਣ ਮੀਟਿੰਗ ਸੱਦੀ, ਅਰਵਿੰਦ ਕੇਜਰੀਵਾਲ ਨੂੰ ਡਰ ਹੈ ਕਿਤੇ ਸਰਕਾਰ ਦੋ ਫਾੜ ਨਾ ਹੋ ਜਾਏ, ਸਰਕਾਰ ਕਿਤੇ ਟੁੱਟ ਨਾ ਜਾਵੇ, ਸਰਕਾਰ ਕਿਤੇ ਗਿਰ ਨਾ ਜਾਵੇ। ਇਸ ਕਰਕੇ ਉਹ ਆਪਣਾ ਜਿਹੜਾ ਕੰਟਰੋਲ ਹੈ ਨਿਰੰਤਰ ਦਿਖਾਉਣਾ ਚਾਹੁੰਦੇ ਨੇ। ਹੁਣ ਦੇਖਣ ਵਾਲਾ ਹੋਊਗਾ ਕਿ ਤਾਕਤਾਂ ਭਗਵੰਤ ਮਾਨ ਸਾਹਿਬ ਕੋਲੇ ਨੇ ਪੰਜਾਬ ਦੀਆਂ ਜਾਂ ਤਾਕਤਾਂ ਅਰਵਿੰਦ ਕੇਜਰੀਵਾਲ ਨੇ ਆਪਣੇ ਹੱਥਾਂ ਦੇ ਵਿੱਚ ਲੈ ਲਈਆਂ ਨੇ, ਯਾਨੀ ਕਿ ਆਫੀਸ਼ੀਅਲ ਤੌਰ ਦੇ ਉੱਪਰ ਭਗਵੰਤ ਮਾਨ ਹੀ ਸੀਐਮ ਨੇ ਤੇ ਕਮਾਂਡ ਜਿਹੜੀ ਸਾਰੀ ਹੈ ਉਹ ਅਰਵਿੰਦ ਕੇਜਰੀਵਾਲ ਨੇ ਆਪਣੇ ਹੱਥ 'ਚ ਲੈ ਲਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬੜਾ ਕੁਝ ਇਹਦੇ 'ਚ ਕਲੀਅਰ ਹੋ ਜਾਊਗਾ।